ਸਾਧ ਸੰਗਤ ਜੀਓ, ਗੁਰਬਾਣੀ ਕੀਰਤਨ ਦੇ ਨਾਲ ਪਿਆਰ ਕਰਨ ਵਾਲੀਆਂ ਸਿੱਖ ਸੰਗਤਾਂ, ਫਤਿਹ ਦੀ ਸਾਂਝ ਪਾਈਏ। ਆਓ, ਅੱਜ ਅਸੀਂ ਤੁਹਾਡੇ ਲਈ ਜਿਹੜੀ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ, ਉਹਦੇ ਵਿੱਚ ਭਾਈ ਸਾਹਿਬ ਭਾਈ ਰਵਿੰਦਰ ਸਿੰਘ ਜੀ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਜੀ ਦਾ ਬੜੀ ਹੀ ਪਿਆਰੀ ਰੀਤ ਵਿੱਚ ਗਾਇਆ ਹੋਇਆ ਸ਼ਬਦ ਸਮਰੱਥ ਗੁਰੂ ਸਿਰ ਹੱਥ ਧਰਿਓ, ਉਹ ਸ਼ਬਦ ਤੁਹਾਨੂੰ ਵੀਡੀਓ ਦੇ ਰਾਹੀਂ ਸਿਖਾਉਣ ਦਾ ਯਤਨ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਇਹਨੂੰ ਫੀਮੇਲ ਸਕੇਲ ਦੇ ਉੱਤੇ ਗਾਵਾਂਗੇ। ਇਹਨੂੰ ਅਸੀਂ ਫੀਮੇਲ ਸਕੇਲ ਦਾ ਜੋ ਰੇ ਸਵਰ ਹੈ, ਸਾ ਤੋਂ ਬਾਅਦ ਰੇ, ਇਹਨੂੰ ਸਾ ਮੰਨ ਕੇ ਇੱਥੋਂ ਅਸੀਂ ਗਾਵਾਂਗੇ, ਠੀਕ ਹੈ ਜੀ। ਸੋ ਪਹਿਲਾਂ ਸਥਾਈ ਗਾ ਰਹੇ ਹਾਂ, ਧਿਆਨ ਨਾਲ ਆਪ ਜੀ ਨੇ ਦੇਖਣਾ। ਸਮਰੱਥ ਗੁਰੂ ਸਿਰ ਹੱਥ ਧਰਿਓ, ਰਾਮਦਾਸ ਗੁਰੂ, ਰਾਮਦਾਸ ਗੁਰੂ ਹਰ ਸਤ ਕੀਓ। ਹਾਂਜੀ, ਇਹਦੇ ਵਿੱਚ ਗਾ ਕੋਮਲ ਯੂਜ਼ ਹੋ ਰਿਹਾ, ਨੀ ਕੋਮਲ ਯੂਜ਼ ਹੋ ਰਿਹਾ, ਬਾਕੀ ਸਾਰੇ ਸਵਰ ਸ਼ੁੱਧ ਯੂਜ਼ ਹੋ ਰਹੇ ਆ। ਰੇ ਤੋਂ ਸ਼ੁਰੂ ਕਰ ਰਹੇ ਹਾਂ। ਸਮਰੱਥ ਗੁਰੂ ਸਿਰ ਹੱਥ ਧਰਿਓ, ਰਾਮਦਾਸ ਗੁਰੂ, ਰਾਮਦਾਸ ਗੁਰੂ ਹਰ ਸਤ ਕੀਓ। ਸਮਰੱਥ ਗੁਰੂ ਸਿਰ ਹੱਥ ਧਰਿਓ। ਇਹਦੀ ਸਥਾਈ ਔਰ ਸਥਾਈ ਜੋੜ। ਇਸ ਤੋਂ ਬਾਅਦ ਅੰਤਰਾ। ਸਮਰੱਥ ਗੁਰੂ ਸਿਰ ਹੱਥ ਧਰਿਓ, ਗੁਰ ਕੀਨੀ ਕਿਰਪਾ ਹਰ ਨਾਮ ਦਿਓ। ਜਿਸ ਦੇਖ ਚਰਨ ਅਘਨ ਹਰਿਓ। ਸਮਰੱਥ ਗੁਰੂ ਸਿਰ ਹੱਥ ਧਰਿਓ। ਸੋ ਇਹ ਸ਼ਬਦ ਇਸੇ ਤਰ੍ਹਾਂ ਬਾਕੀ ਦੇ ਅੰਤਰੇ ਵੀ ਇਸੇ ਅੰਤਰੇ ਦੇ ਨਾਲ ਗਾਏ ਜਾਣਗੇ। ਸੋ ਬੜੇ ਹੀ ਪਿਆਰ ਦੇ ਨਾਲ ਆਪ ਜੀ ਨੇ ਕੀਰਤਨ ਨੂੰ ਸਿੱਖਣਾ, ਔਰ ਅਗਰ ਆਪ ਜੀ ਨੂੰ ਵੀਡੀਓ ਪਸੰਦ ਆਏ ਤਾਂ ਆਪ ਜੀ ਨੇ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰ ਦੇਣਾ ਜੀ। ਇਸੇ ਤਰ੍ਹਾਂ ਅਗਲੇ ਕਿਸੇ ਵੀ ਸ਼ਬਦ ਦੇ ਨਾਲ ਆਪ ਜੀ ਦੇ ਨਾਲ ਸਾਂਝ ਪਾਵਾਂਗੇ ਜੀ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।